ਆ ਗਿਆ, ਲੱਡੂ ਵੰਡਦੇ ਦਿੱਲੀ ਵਿੱਚੋਂ ਆਏ, ਸਿੱਧੂ ਸਾਡਾ ਫੇਰ ਆ ਗਿਆ।
ਓਏ ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਅਸੀਂ ਨੇ ਖਾਧੀਆਂ ਕੁੱਟ ਚੂਰੀਆਂ।
ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਮੁਰਾਦਾਂ ਜੀ ਪੂਰੀਆਂ,
ਅੱਜ ਹੋਈਆਂ ਅੱਜ ਹੋਈਆਂ ਮੁਰਾਦਾਂ ਅੱਜ ਹੋਈਆਂ।
ਜੀ ਪੂਰੀਆਂ,
ਵਧਾਈਆਂ ਬਾਪੂ ਸੋਨੂੰ ਵਧਾਈਆਂ ਜੀ,
ਵਧਾਈਆਂ ਬਾਪੂ ਸੋਨੂੰ ਵਧਾਈਆਂ ਜੀ, ਬਾਪੂ ਸੋਨੂੰ ਵਧਾਈਆਂ ਜੀ।
ਵਧਾਈਆਂ ਬਹੁਤ ਬਹੁਤ ਮੁਬਾਰਕਾਂ ਜੀ।
ਸਾਰੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੱਡੇ ਵੀ ਇਸ ਭਰਾ ਇਕੱਠੇ ਹੋ ਗਏ, ਬੜਾ ਬੜਾ ਮੁਬਾਰਕ ਜੀ, ਸ਼ਾਮਲ ਹੋਏ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਵੀਰੇ, ਕਿੱਥੋਂ ਆਏ ਤੁਸੀਂ? ਕਿੱਥੋਂ ਆਏ?
ਦਿੱਲੀ ਤੋਂ ਆਏ ਹਾਂ।
ਇੱਥੇ।
ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਡੇਲੀ ਪੋਸਟ ਪੰਜਾਬੀ ਤੇ। ਤਾਂ ਵਧਾਈਆਂ ਦੇਣ ਪਹੁੰਚੇ ਨੇ ਵੱਖ-ਵੱਖ ਪਿੰਡਾਂ ਤੋਂ।
ਚਲੋ, ਇਹ ਸੀ
ਲੋ ਲੋ ਲੋ, ਕਿੱਥੇ ਬੰਦਾ ਬਾਈ?
ਇਹ ਸੀ ਬਾਈ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਫੈਨ। ਕੱਲ ਤੋਂ ਹੀ ਜਿਵੇਂ ਪਤਾ ਲੱਗਿਆ ਤਾਂ ਲੋਕ ਹਸਪਤਾਲ 'ਚ ਹੀ ਪਹੁੰਚ ਰਹੇ ਆ। ਹਜੇ ਛੁੱਟੀ ਨਹੀਂ ਮਿਲੀ, ਹਜੇ ਸੱਤ ਦਿਨ ਹਫਤਾ ਲੱਗਣਾ ਡਾਕਟਰਸ ਨੇ ਦੱਸਿਆ, ਪਰ ਹਸਪਤਾਲ ਦੇ ਵਿੱਚ ਹੀ ਲੋਕ ਮਿਲਣ ਆ ਰਹੇ ਨੇ। ਤਾਂ ਇਹ ਵੀ ਕੁਝ ਫੈਨ ਸੀਗੇ ਸਿੱਧੂ ਮੂਸੇਵਾਲਾ ਦੇ, ਜਿਨ੍ਹਾਂ ਨੇ ਗਾ ਕੇ ਆਪਣੇ ਅੰਦਾਜ਼ ਦੇ ਵਿੱਚ ਅ, ਵਧਾਈਆਂ ਦਿੱਤੀਆਂ, ਕੇਕ ਕੱਟਿਆ, ਲੱਡੂ ਵੰਡੇ, ਬੋਲੀਆਂ ਵਧਾਈਆਂ। ਤਾਂ ਸਿਲਸਿਲਾ ਲਗਾਤਾਰ ਜਾਰੀ ਹੈ। ਮੁੰਡੇ ਬਾਹਰ ਆ ਰਹੇ, ਆਪਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕੌਣ ਸੀ, ਕਿੱਥੋਂ ਆਏ ਸੀ। ਤਾਂ ਹਰ ਇੱਕ ਨੂੰ, ਚਾਹੇ ਦੋਸਤ ਹੈ, ਚਾਹੇ ਕੋਈ ਰਿਸ਼ਤੇਦਾਰ ਹੈ, ਚਾਹੇ ਕੋਈ ਮਿੱਤਰ ਹੈ, ਫੈਨਸ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹੀ ਉਮੀਦ ਹੈ ਕਿ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਜਿਹੜਾ ਹੈਗਾ ਉਹ ਵਾਪਸ ਆ ਗਿਆ। ਕੱਲ ਜਿਵੇਂ ਕਿ ਕੱਲ ਹੀ ਬਠਿੰਡਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜਨਮ ਦਿੱਤਾ ਹੈ ਸਿੱਧੂ ਮੂਸੇਵਾਲਾ ਦੇ ਮਾਤਾ ਜੀ ਨੇ। ਬੜਾ ਹੀ ਪਿਆਰਾ ਬੱਚਾ ਹੈ ਤੇ ਜਿਵੇਂ ਜਿਵੇਂ ਪਤਾ ਲੱਗ ਰਿਹਾ, ਚਾਹੇ ਕੋਈ ਪੋਲੀਟੀਕਲ ਲੋਕ ਨੇ, ਚਾਹੇ ਕੋਈ ਰਾਜਨੀਤਿਕ, ਚਾਹੇ ਕੋਈ ਫਿਲਮ ਇੰਡਸਟਰੀ ਦੇ ਹੈ, ਚਾਹੇ ਕੋਈ ਸਿੰਗਿੰਗ ਲਾਈਨ ਦੇ ਹੈ, ਚਾਹੇ ਉਹਨਾਂ ਦੇ ਫੈਨ ਹੈ, ਦੋਸਤ ਹੈ, ਮਿੱਤਰ ਹੈ, ਸਾਰੇ ਇੱਥੇ ਮਿਲਣ ਪਹੁੰਚ ਰਹੇ ਹੈ ਤੇ ਵਧਾਈਆਂ ਦੇ ਰਹੇ ਪਰਿਵਾਰ ਨੂੰ ਤੇ ਉਹਨਾਂ ਦੇ ਤੰਦਰੁਸਤੀ ਲਈ ਤੰਦਰੁਸਤੀ ਲਈ ਜਿਹੜੇ ਹੈਗੇ ਆ ਅ, ਦੁਆਵਾਂ ਕਰ ਰਹੇ ਆ। ਇਹ ਵੀ ਹੁਣ ਕੁਝ ਫੈਨ ਆਏ ਸੀ, ਕੇਕ ਲੈ ਕੇ ਤੇ ਲੱਡੂ ਲੈ ਕੇ ਆਏ ਸੀ। ਕੱਲ੍ਹ ਦੇ ਇੱਥੇ ਲੱਡੂ ਨਹੀਂ ਮੁੱਕ ਰਹੇ, ਕੇਕ ਨਹੀਂ ਮੁੱਕ ਰਹੇ। ਲਗਾਤਾਰ ਵਧਾਈਆਂ ਦਾ ਜਿਹੜਾ ਸਿਲਸਿਲਾ ਹੈ ਉਹ ਲਗਾਤਾਰ ਜਾਰੀ ਹੈ।
ਤੇ ਪਰਿਵਾਰ ਦੇ ਵਿੱਚ ਬੜੇ ਹੀ ਖੁਸ਼ੀ ਦਾ ਮਾਹੌਲ ਹੈ ਹਜੇ। ਇੱਕ ਦੂਜੇ ਪਾਸੇ ਜਿਹੜਾ ਘਰ ਹੈ ਸਿੱਧੂ ਮੂਸੇ ਵਾਲੇ ਦੇ ਘਰ ਪਿੰਡ ਮੂਸਾ ਦੇ ਵਿੱਚ, ਉੱਥੇ ਵੀ ਰੌਣਕਾਂ ਲੱਗੀਆਂ ਹੋਈਆਂ ਨੇ ਲਗਾਤਾਰ। ਸ਼ਾਇਦ ਆਇਆ ਕੋਈ ਹੋਰ ਵੀ ਹੋਰ ਵੀ ਜਿਹੜੇ ਇੱਥੇ ਲਿਆ ਵੀ ਚਾਹ ਪਿਆ ਦੇ। ਕੌਣ ਹੈ ਇਹ ਮੈਡਮ? ਕੌਣ ਹੈ? ਅੱਛਾ, ਯੂਥ ਕੋਈ ਸਟੂਡੈਂਟ ਹੈਗਾ ਕੋਈ? ਅੱਛਾ ਅੱਛਾ, ਕੋਈ ਸ਼ਾਇਦ ਪੋਲੀਟੀਕਲ ਪੋਲੀਟੀਕਲ ਕੋਈ ਪ੍ਰੈਜ਼ੀਡੈਂਟ ਹੋਣੇ ਕਿਸੇ। ਹਰ ਖੇਤਰ ਦੇ ਵਿੱਚ ਜਿਹੜੇ ਆ ਉਹਨਾਂ ਦੇ ਚਾਹੇ ਫੈਂਸ ਸਿੱਧੂ ਮੂਸੇ ਵਾਲਾ ਦੇ ਮੌਜੂਦ ਨੇ ਤੇ ਲਗਾਤਾਰ ਜਿਹੜਾ ਵਧਾਈਆਂ ਦੇਣ ਹਸਪਤਾਲ ਦੇ ਵਿੱਚ ਹੀ ਪਹੁੰਚ ਰਹੇ ਆ। ਹਾਲਾਂਕਿ ਬੱਚਾ ਬੱਚਾ ਦੋਨੋਂ ਹੀ ਪੂਰੀ ਤਰ੍ਹਾਂ ਠੀਕ ਨੇ, ਪਰ ਡਾਕਟਰਸ ਨੇ ਇੱਕ ਹਫਤਾ ਰੈਸਟ ਦੇ ਲਈ ਜਿਹੜਾ।
ਚਾਹ ਚਾਹ ਮਿਲਦੀ?
ਹਾਂਜੀ, ਮਿਲ ਗਈ ਚਾਹ।
ਚਾਹ ਪਾਉਂਗੇ?
ਆਹ ਮੁੰਡਾ ਹੈਗਾ ਚਾਹ
ਚਾਹ ਦੇਖੋ ਜੀ।
ਤਾਂ ਹਰ ਇੱਕ ਨੂੰ ਇਹੀ ਉਮੀਦ ਹੈ ਕਿ ਸਿੱਧੂ ਮੂਸੇ ਵਾਲਾ, ਸ਼ੁਭਦੀਪ ਸਿੰਘ ਸਿੱਧੂ ਮੂਸੇ ਵਾਲਾ ਮੁੜ ਆਇਆ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ ਪੰਜ ਪਾਣੀ ਟੀਵੀ। ਜੈ ਹਿੰਦ, ਜੈ ਭਾਰਤ।
ਹੂੰ ਕਿਵੇਂ, ਠੀਕ ਹੋ?